ਤਾਂ ਧੁੰਦ ਦੇ ਕਾਰਨ ਇੱਕ ਵੱਡਾ ਹਾਦਸਾ ਵਾਪਰਿਆ ਹੈ ludhiana ਹਾਈਵੇ ਤੇ, ਜਿੱਥੇ ਹਾਈਵੇ ਦਾ ਕੰਮ ਚੱਲ ਰਿਹਾ ਸੀ, ਹਾਈਵੇ ਨਿਰਮਾਣ ਅਧੀਨ ਸੀਗਾ, ਉੱਥੇ ਹੀ ਇੱਕ ਮਹਿੰਦਰਾ ਕਾਰ ਜਿਹੜੀ ਹੈ ਬੇਕਾਬੂ ਹੋ ਕੇ ਬੈਰੀਕੇਡ ਦੇ ਨਾਲ ਟਕਰਾ ਕੇ ਖੱਡੇ ਦੇ ਵਿੱਚ ਜਾ ਡਿੱਗਦੀ ਹੈ, ਜਿਸ ਕਾਰਨ ਦੋ ਲੋਕ ਦੱਸਿਆ ਜਾ ਰਿਹਾ ਹੈ ਕਿ ਮੌਕੇ ਤੇ ਜ਼ਖਮੀ ਹੋਏ ਹੈ। ਔਰ ਤੁਹਾਨੂੰ ਦੱਸ ਦਈਏ ਕਿ ਜਿੱਥੇ ਕੰਮ ਚੱਲ ਰਿਹਾ ਸੀ ਉੱਥੇ ਕਿਸੇ ਵੀ ਤਰੀਕੇ ਦਾ ਰਿਫਲੈਕਟਰ ਨਹੀਂ ਲੱਗਾ ਹੋਇਆ ਸੀਗਾ ਕਿ ਆਉਣ ਜਾਣ ਵਾਲੇ ਲੋਕਾਂ ਨੂੰ ਇਹ ਪਤਾ ਲੱਗ ਸਕੇ ਕਿ ਇੱਥੇ ਕੰਮ ਚੱਲ ਰਿਹਾ ਹੈ, ਕੰਮ ਜਿਹੜਾ ਹਾਈਵੇ ਤੇ ਕੀਤਾ ਜਾ ਰਿਹਾ, ਕੋਈ ਵੀ ਰਿਫਲੈਕਟਰ ਜਿਹੜਾ ਆ ਉਹ ਨਹੀਂ ਲੱਗਾ ਹੋਇਆ ਸੀ, ਜਿਸ ਕਾਰਨ ਇਹ ਮਹਿੰਦਰਾ ਕਾਰ ਜਿਹੜੀ ਹੈ ਉਹ ਡਿਵਾਈਡਰ ਦੇ ਨਾਲ, ਬੈਰੀਕੇਡ ਦੇ ਨਾਲ ਜਾ ਟਕਰਾਈ ਤੇ ਉਸ ਤੋਂ ਬਾਅਦ ਜਿੱਥੇ ਕੰਮ ਚੱਲ ਰਿਹਾ ਸੀ ਉਸ ਖੱਡੇ ਦੇ ਵਿੱਚ ਹਾਈਵੇ ਦੇ ਬਿਲਕੁਲ ਨਾਲ ਜਾ ਡਿੱਗਦੀ ਹੈ। ludhiana ਦੇ ਸਮਰਾਲਾ ਚੌਂਕ ਦੇ ਨੇੜੇ ਇਹ ਘਟਨਾ ਦੱਸੀ ਜਾ ਰਹੀ ਹੈ ਜਿੱਥੇ ਵਾਪਰੀ ਹੈ, ਕਿਉਂਕਿ ਲਗਾਤਾਰ ਧੁੰਦ ਦੇ ਕਾਰਨ ਬਹੁਤ ਸਾਰੇ ਹਾਦਸੇ ਵਾਪਰ ਜਾਂਦੇ ਆ, ਕਿਉਂਕਿ ਧੁੰਦ ਦੇ ਵਿੱਚ ਵਿਜ਼ਿਬਿਲਟੀ ਜ਼ੀਰੋ ਹੋ ਜਾਂਦੀ ਹੈ, ਕੁਝ ਵੀ ਦਿਖਾਈ ਨਹੀਂ ਦਿੰਦਾ। ਤਾਂ ਵੀ ਇਸੇ ਤਰੀਕੇ ਦਾ ਸੀਗਾ ਕਿ ਜੇਕਰ ਕੰਮ ਚੱਲ ਰਿਹਾ ਹਾਈਵੇ ਤੇ ਤਾਂ ਉੱਥੇ ਰਿਫਲੈਕਟਰ ਲਾਉਣੇ ਚਾਹੀਦੇ ਸੀ, ਪਰ ਉੱਥੇ ਰਿਫਲੈਕਟਰ ਨਹੀਂ ਲੱਗੇ ਔਰ ਧੁੰਦ ਦੇ ਕਾਰਨ ਹੀ ਕਾਰ ਵਾਲੇ ਨੂੰ ਦਿਖਾਈ ਨਹੀਂ ਦਿੱਤਾ, ਉਹ ਬੈਰੀਕੇਡ ਦੇ ਵਿੱਚ ਜਾ ਟਕਰਾਈ ਤੇ ਉਸ ਤੋਂ ਬਾਅਦ ਖੱਡੇ ਦੇ ਵਿੱਚ ਡਿੱਗ ਜਾਂਦੀ ਹੈ। ਹੁਣ ਤਸਵੀਰਾਂ ਮੌਕੇ ਦੀਆਂ ਤੁਸੀਂ ਦੇਖ ਸਕਦੇ ਹੋ ਕਿ ਚੌਵੇਂ ਟਾਇਰ ਕਾਰ ਦੇ ਤਾਂਹ ਨੂੰ ਨੇ ਔਰ ਲੋਕਾਂ ਦੇ ਵੱਲੋਂ ਉਸ ਨੂੰ ਕੱਢਣ ਦੀ, ਸਿੱਧਿਆ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਤੁਹਾਨੂੰ ਦੱਸ ਦਈਏ ਜਿਹੜੀਆਂ ਸਵਾਰੀਆਂ ਸੀ ਕਾਰ ਦੇ ਵਿੱਚ, ਉਹ ਦੋ ਲੋਕ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਹਨਾਂ ਦੀ ਇਲਾਜ ਜਿਹੜਾ ਆ ਉਹਨਾਂ ਦਾ ਉਹ ਕੀਤਾ ਜਾ ਰਿਹਾ।
ਹਾਂਜੀ।
ਬਾਈ ਜੀ, ਮੇਰਾ ਨਾਮ ਸਤਨਾਮ ਸਿੰਘ ਸੋਨੀ ਹੈ ਜੀ, ਵਿਲੇਜ ਰੋਡ।
ਹਾਂਜੀ।
ਤੇ ਇਹਨਾਂ ਨੇ ਜੋ ਇਹ ਕੀਤਾ ਹੋਇਆ ਨਾ, ਮਤਲਬ ਇਹਨਾਂ ਨੂੰ ਉੱਥੋਂ ਪਿੱਛੋਂ ਦੇਖਣਾ ਚਾਹੀਦਾ ਕਿ ਉੱਥੋਂ ਨਿਸ਼ਾਨੀਆਂ ਲਾਉਣੀ ਚਾਹੀਦੀਆਂ। ਤੇ ਜਿਹੜਾ ਇਹ ਬੈਰੀਅਲ ਇਹ ਬਹੁਤ ਗਲਤ ਲੱਗਿਆ ਗਿਆ। ਜੇ ਕੋਈ ਵੀ ਮੁਸਾਫਿਰ ਆਂਦਾ, ਪਿੱਛੋਂ ਆਂਦਾ ਵਾ, ਉਹਨੂੰ ਕੀ ਪਤਾ ਵੀ ਕਿਸ ਹਿਸਾਬ ਨਾਲ ਬੰਦਾ ਕੀ ਕਿਵੇਂ ਆ, ਕੀ ਰੋਡ ਆ, ਕਿੱਦਾਂ, ਉਹਦਾ ਵਿਚਾਰਾ ਦੱਬੀ ਜਾਂਦਾ। ਆਹ ਕੰਮ ਹੋਇਆ ਜੀ, ਦੇਖ ਲਓ ਤੁਹਾਡੇ ਸਾਹਮਣੇ ਕੀ ਹੋਇਆ ਗੱਡੀ ਦਾ।
ਇਹਦੇ ਵਿੱਚ ਤੁਸੀਂ ਕਿਹਦੀ ਗਲਤੀ ਮੰਨਦੇ ਹੋ ਜੀ?
ਇਹ ਬੈਰੀਅਲ ਦੀ ਪਹਿਲ- ਪਹਿ- ਪਹਿਲੀ ਗਲਤੀ ਤਾਂ ਜੀ ਬੈਰੀਅਲ ਦੀ ਆ, ਜੋ ਇਹ ਬੈਰੀਅਲ ਲੱਗਿਆ ਗਿਆ ਬਹੁਤ ਗਲਤ ਲੱਗਿਆ ਇਹ।
ਹਾਂਜੀ। ਹਾਂਜੀ।
ਤੇ ਇਹਨਾਂ ਨੇ ਅਗਰ ਇਹ ਕੰਮ ਕਰਨਾ ਸੀ ਤੇ ਇਹਨਾਂ ਨੂੰ ਪਿੱਛੋਂ ਕੋਈ ਨਾ ਕੋਈ ਨਿਸ਼ਾਨੀ ਜਾਂ ਕੁਛ ਨਾ ਕੁਛ ਕਰਨਾ ਚਾਹੀਦਾ ਸੀ ਕਿ ਜੋ ਕਿ ਬੰਦੇ ਨੂੰ ਪਤਾ ਲੱਗੇ ਕਿ ਵੀ ਹਾਂ, ਇੱਧਰਲੀ ਸਾਈਡ ਤੇ ਆਪਣੇ ਕੁਛ ਹੈਗਾ ਜਾਂ ਕਿੱਦਾਂ।
ਰੁਕ ਜਾ, ਕਰ ਲੈਂਦੇ, ਕਰ ਲੈਂਦੇ, ਕੋਈ ਨਹੀਂ, ਉਹ ਕਰ ਲੈਂਦੇ।
ਹੈਗਾ ਪਬਲਿਕ ਨੂੰ ਇਹਦਾ ਕੋਈ ਫਾਇਦਾ ਨਹੀਂ ਹੈਗਾ ਪਬਲਿਕ ਨੂੰ। ਇਹ ਤਾਂ ਸਿਰਫ ਵੱਡੇ ਘਰਾਣੇ ਨੂੰ ਫਾਇਦਾ ਦੇਣ ਵਾਸਤੇ ਬਜਾਏ ਤਾਂ ਕਿ ਇਹ ਬ- ਅੱਜ ਇਹਨਾਂ ਦਾ ਜਾਨੀ ਮਾਲੀ ਨੁਕਸਾਨ ਹੋਇਆ ਹੈ।
ਜਿਹੜੇ ਡਿਵਾਈਡੇਸ਼ਨ ਹੈ, ਸਮਝ ਲੱਗਦੀ ਵੈਸੇ ਬਣਾਈ
ਮਾਲਕ ਕਰੇ ਕੋਈ
ਅੱਗੇ ਕਰੋ ਨਾ, ਲੋਗੋ ਕਰੋ ਅੱਗੇ,
ਕਿਉਂ ਗਈ ਹੈ?
ਸਮਝ ਨਹੀਂ, ਕਿਸੇ ਨੂੰ ਪੁੱਛ ਲਓ, ਕਿਸੇ ਨੂੰ ਕੋਈ ਸਮਝ ਨਹੀਂ। ਇੰਜੀਨੀਅਰ ਨੂੰ ਨਹੀਂ ਪਤਾ ਕੀ ਹੋਣਾ ਕੀ ਨਹੀਂ ਹੋਣਾ, ਇਹ ਤਾਂ ਬਣਾਇਆ ਕਿਉਂ ਹੋਇਆ।
ਲੋਗੋ ਅੱਗੇ ਕਰ ਲਓ।
ਉਹ ਦੇਖੋ ਉੱਥੇ ਜੇ ਬਣਾਉਂਦੇ ਬਣੇ ਹੋ, ਉੱਥੇ ਬੰਦ ਕਰੋ, ਰਸਤਾ ਬੰਦ ਕਰੋ ਤਾਂ ਕਿ ਪਬਲਿਕ ਨੂੰ ਰਾਤ ਦੇ ਧੁੰਦ ਦੇ ਵਿੱਚ ਨਜ਼ਰ ਆਵੇ ਸਭ ਕੁਝ ਹੋਇਆ ਕੀ ਹੈ।
ਇੱਥੇ ਕੋਈ ਲਾਈਟ ਨਹੀਂ ਹੈ, ਕੋਈ ਇਨਫਰਾਸਟ੍ਰਕਚਰ ਨਹੀਂ, ਕੁਝ
ਕੁਛ ਵੀ ਐ ਨਹੀਂ ਭਾਜੀ, ਚੱਲੀ ਚੰਗੀਆਂ ਭਲੀਆਂ ਲਾਈਟਾਂ ਨਹੀਂ ਚੱਲਦੀਆਂ, ਚੰਗੀਆਂ ਭਲੀਆਂ ਲਾਈਟਾਂ ਨਹੀਂ ਚੱਲਦੀਆਂ ਜਿਹੜੀਆਂ ਆਹ ਰਾਤ ਨੂੰ ਆ ਕੇ ਤੁਸੀਂ ਆ ਕਵਰੇਜ ਕਰ ਲਓ, ਜਿੰਨੀਆਂ ਲਾਈਟਾਂ ਲੱਗੀਆਂ ਸਾਰੀ ਕੋਈ ਐ ਕਰਦੀਆਂ, ਐ ਬਲਿੰਕ ਕਰਦੀਆਂ।
ਅੱਜ ਇੱਕ ਵੱਡਾ ਹਾਦਸਾ ਹੋਇਆ ਹੈ, ਗੱਡੀ ਦਾ ਤਕਰੀਬਨ ਸੌ ਪਰਸੈਂਟ ਡੈਮੇਜ ਹੈ, ਗੱਡੀ ਖਤਮ ਹੋ ਗਈ ਹੈ।
ਉਹ ਭਾਜੀ, ਗੱਡੀ ਦਾ ਚਲੋ ਬਾ- ਨੁਕਸਾਨ ਬੰਦਾ ਭਰਪਾਈ ਕਰ ਲੈਂਦਾ, ਬੰਦੇ ਦੀ ਜਾਨ ਬਚ ਜਾਵੇ ਇੰਨੀ ਬੜੀ ਏ। ਪਬਲਿਕ ਦੇ ਆਪਾਂ ਸਰਕਾਰ ਨੂੰ ਇਹ ਗੁਜ਼ਾਰਿਸ਼ ਕਰਦੇ ਆ, ਕਮ ਸੇ ਕਮ ਤੁਸੀਂ ਪਬਲਿਕ ਦੀ ਜਾਨ ਦਾ ਖ- ਮੋਲ ਮੋਲ ਪ- ਪਾਓ, ਜਾਨ ਦਾ ਮੁੱਲ ਪਾਓ ਕਿ ਪਬਲਿਕ ਬਚ ਜਾਵੇ। ਇਹ ਇਹ ਮਾੜੇ ਮੋਟੇ ਨੁਕਸਾਨ ਤਾਂ ਬੰਦਾ ਜਰ ਲੈਂਦਾ, ਜਦੀ ਜਾਨੀ ਨੁਕਸਾਨ ਹੁੰਦਾ ਨਾ, ਉਹ ਨਹੀਂ ਜਰਿਆ ਜਾਂਦਾ ਕਿਸੇ ਘਰ ਦੇ ਮੈਂਬਰ ਕੋਲੋਂ।
ਬਿਲਕੁਲ, ਪਰ ਇੱਥੇ ਉਹ ਵੀ ਹੋ ਸਕਦਾ ਸੀ।
ਬਾਈ ਇਹਦੇ ਵਿੱਚ ਕਿਹਦੀ ਗਲਤੀ ਮੰਨਦੇ ਹੋ ਤੁਸੀਂ?
ਇਹ ਗਲਤੀ ਸਰਕਾਰਾਂ ਦੀ ਹੈ ਜੀ, ਇਹ ਜਿਹੜੇ ਬਣਾਉਂਦੇ ਪਏ ਨੇ ਉਹਨਾਂ ਦੀ ਉਹਨਾਂ ਦੀ।
ਗਲਤੀ ਕੀ-
ਜਿਹੜਾ ਟੂਲ ਹੈ ਪਹਿਲਾਂ ਤਿੰਨ ਸੌ ਵੀਹ ਰੁਪਏ ਦਾ ਹੁੰਦਾ ਸੀ ਗੱਡੀ ਦਾ, ਅੱਜ ਉਹ ਪਝੱਤਰ ਸੌ ਰੁਪਏ ਦਾ ਜ਼ਰੂਰ ਕਰ ਦਿੱਤਾ ਗਿਆ। ਪਰ ਇਹ ਜਿਹੜੇ ਇਹ ਕੰਮ ਐਨ ਐਚ ਏ ਦੇ ਨਹੀਂ ਬਣਦੇ, ਐਨ ਐਚ ਆਈ ਦੇ ਨਹੀਂ ਬਣਦੇ।
ਭਾਜੀ, ਇਹ ਉਹਨਾਂ ਦੇ ਕੰਮ ਹੈ, ਟੋਲ ਜਿੰਨੇ ਮਰਜ਼ੀ ਮਹਿੰਗੇ ਲਾ ਲੈਣ, ਪਰ ਟੋਲ ਦੇ ਮੁਤਾਬਕ ਜਿੱਥੇ ਹਿਸਾਬ ਨਾਲ ਟੋਲ ਲੈ ਰਹੇ ਨੇ ਉਸ ਮੁਤਾਬਕ ਖਰਚਾ ਨਹੀਂ ਕਰ ਰਹੇ। ਖਰਚਾ ਵੱਡੇ ਜੇਬਾਂ 'ਚ ਜਾ ਰਿਹਾ, ਵੱਡੀਆਂ ਜੇਬਾਂ ਭਰੀਆਂ ਜਾ ਰਹੀਆਂ।
ਦੱਸਿਆ ਯਾਰ ਗੱਡੀ ਨੂੰ ਤਕਰੀਬਨ ਡੇਢ ਤੋਂ ਦੋ ਘੰਟੇ ਹੋ ਗਏ ਡਿੱਗੀ ਹੋਈ ਨੂੰ, ਐਨ ਐਚ ਆਈ ਦੀ ਟੀਮ ਇੱਥੇ ਪਹੁੰਚੀ ਹੈ?
ਉਹ ਭਾਜੀ, ਉਹ ਮੈਂ ਕਹਿੰਦਾ ਉਹਨਾਂ ਕੋਲ ਟੀਮ ਹੈ ਕਿੱਥੇ ਹੈ?
ਕੋਈ ਬੰਦਾ ਨਜ਼ਰ?
ਛੇ ਛੇ ਘੰਟੇ ਦਾ ਆਉਣ ਨੂੰ ਉੱਥੇ ਲਾ ਦਿੰਦੇ ਨੇ, ਦੋ ਕਿਲੋਮੀਟਰ ਨੂੰ ਛੇ ਛੇ ਘੰਟੇ ਲਾ ਦਿੰਦੇ ਨੇ। ਉਹ ਇੱਥੋਂ ਗੱਡੀਆਂ ਫਿਰ ਅਸੀਂ ਰੀਸਾਂ ਕਰਦੇ ਆ ਫੋਰਨ ਦੀਆਂ, ਪਰ ਅਸੀਂ ਫੋਰਨ ਵਾਸਤੇ ਮੇਰੇ ਮੇਰਾ ਦਾਅਵਾ ਹੈ ਅਸੀਂ ਸੌ ਸਾਲ ਤੱਕ ਫੋਰਨ ਦਾ ਮੁਕਾਬਲਾ ਨਹੀਂ ਕਰ ਸਕਦੇ। ਅੱਜ ਮੇਰੇ ਤੋਂ ਲਿਖਾ ਲਓ, ਸੌ ਸਾਲ ਤੱਕ ਅਸੀਂ ਫੋਰਨ ਦਾ ਮੁਕਾਬਲਾ ਨਹੀਂ ਕਰ ਸਕਦੇ, ਭਾਵੇਂ ਜਿਹੜੀ ਮਰਜ਼ੀ ਸਰਕਾਰ ਆ ਜਾਵੇ।
ਹਾਂ ਹਾਂ ਬਹੁਤ ਵੱਡੀ ਅਣਗਹਿਲੀ ਹੈ, ਸਾਹਮਣੇ ਕੋਈ ਕੋਈ ਰੋਕ ਨਹੀਂ ਲਗਾਈ ਗਈ ਤਾਂ ਕਿ ਜਿਹੜਾ ਬੰਦਾ, ਤੁਹਾਨੂੰ ਪਤਾ ਧੁੰਦਾਂ ਦਾ ਟਾਈਮ ਹੈ, ਧੁੰਦ 'ਚ ਤਾਂ ਵੈਸੇ ਕੁਝ ਨਜ਼ਰ ਨਹੀਂ ਆਉਂਦਾ, ਤੇ ਉੱਥੇ ਕੋਈ ਨਾ ਕੋਈ ਡਾਈਵਰਸ਼ਨ ਤਾਂ ਲਗਾਇਆ ਜਾਣਾ
ਹਾਂਜੀ ਹਾਂਜੀ ਹਾਂਜੀ
ਕੋਈ ਰਿਫਲੈਕਟਰ ਜਾਂ
ਚਾਹੀਦਾ ਸੀ।
ਭਾਜੀ, ਜ਼ਰੂਰ ਲੈਣਾ ਚਾਹੀਦਾ ਸੀਗਾ।
ਕੋਈ ਕੁਛ ਕੁਛ।
ਅਸੀਂ ਆਪ ਕਹਿੰਦੇ ਆ ਇੰਨੀ ਵੱਡੀ ਅਣਗਹਿਲੀ ਹੋਣੀ ਕਿੱਦਾਂ ਚਾਹੀਦੀ ਹੈ? ਚਲੋ ਉਧਰ ਰਸਤਾ ਬੰਦ ਹੈ, ਚਲੋ ਗੱਡੀ ਨੇ ਇੱਧਰ ਕੱਟ ਕੱਢਿਆ, ਬਾਈ ਚਾਂਸ ਗੱਡੀ ਉਧਰ ਕੱਟ ਕਰਦੀ, ਜਿਹੜੇ ਬੰਦੇ ਅੰਦਰ ਸੁੱਤੇ ਸੁੱਤੇ ਪਏ ਸੀਗੇ, ਜੇ ਉਹ ਮਰ ਜਾਂਦੇ ਫੇਰ? ਉਹਨਾਂ ਦੇ ਆਪਣੇ ਹੀ ਬੰਦੇ ਸੀਗੇ, ਉਹਨਾਂ ਨੂੰ ਚਾਹੀਦਾ ਸੀ ਉੱਥੇ ਬੰਦ ਕਰਨਾ।
ਫੇਰ ਤਾਂ ਗੱਡੀ ਵਾਲੇ ਦੀ ਗਲਤੀ ਨਿਕਲ ਜਾ, ਫੇਰ ਗੱਡੀ ਵਾਲੇ ਦੀ ਗਲਤੀ ਕੱਢ ਦਿੱਤੀ ਜਾਂਦੀ ਹੈ।
ਮੈਂ ਗੱਡੀ ਵਾਲੇ ਦੀ ਗਲਤੀ ਹੁਣ ਵੀ ਗੱਡੀ ਵਾਲੇ ਕੱਢਣੀ, ਦੇਖ ਲਿਓ, ਉਹਨਾਂ ਨੇ ਹੁਣ ਵੀ ਗੱਡੀ ਵਾਲੇ ਦੀ ਕੱਢਣੀ ਹੈ। ਗੱਡੀ ਦਾ ਇੰਨਾ ਨੁਕਸਾਨ ਹੋ ਗਿਆ, ਬੰਦਾ ਬਚ ਜਾਵੇ, ਮਾਲਕ ਦਾ ਸ਼ੁਕਰ ਹੈ ਕਿ ਬੰਦਾ ਬਚ ਜਾਵੇ, ਪਰ ਹੁਣ ਗੱਡੀ ਦਾ ਹੀ ਨੁਕਸਾਨ ਕਰਨਾ ਉਹਨਾਂ ਨੇ ਕਿ ਗੱਡੀ ਵਾਲੇ ਦਾ ਨੁਕਸਾਨ ਜੀ ਤੁਸੀਂ ਦੇਖਿਆ ਨਹੀਂ। ਉਹਨਾਂ ਨੇ ਲਾਇਆ ਕੀ ਹੋਇਆ? ਕੁਝ ਵੀ ਨਹੀਂ ਲੱਗਾ। ਕੀ ਹੋਇਆ? ਕੁਝ ਨਹੀਂ ਲੱਗਾ।
ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਇਸ ਟਾਈਮ ਐਨਐਚਏ ਰੋਡ ਤੇ ਖੜੇ ਹਾਂ, ਤੁਹਾਨੂੰ ਦਿਖਾ ਰਹੇ ਹਾਂ
ਪਰ ਇਹ ਲੱਗਦਾ ਨਹੀਂ ਹੈਗਾ ਵੀ ਇਹਨਾਂ ਨੂੰ ਬੰਦ ਕਰ ਦੇਣਾ
ਉਹ ਭਾਜੀ
ਕਿ ਠੇਕੇ ਦੇ ਬਿਲਕੁਲ
ਚਾਹੀਦਾ ਸੀਗਾ ਵੀ ਜਦੋਂ ਕੰਮ ਚੱਲਦਾ,
ਬੰਦ
ਆਪੋਜ਼ਿਟ ਜਿਹੜੀ ਖਬਰ
ਅੱਗੇ
ਇਹ ਕੰਮ।
ਸੀ।
ਪ੍ਰੋਸੈਸ ਚੱਲਦਾ।
ਭਾਈ ਰ- ਦੇਖੋ, ਸਾਨੂੰ ਨਾ ਮਾਰਨਿੰਗ ਟਾਈਮ ਆਈ ਸੀ ਇੰਟੀਮੇਸ਼ਨ ਤੇ ਬੰਦੇ ਦਾ ਬਚਾਅ ਹੋ ਗਿਆ, ਉਹਨਾਂ ਨੂੰ ਬੁਲਾਇਆ ਤੇ ਗੱਡੀ ਹੁਣ ਕਢਵਾਉਣ ਲੱਗੇ ਆ। ਧੁੰਦ ਕਰਕੇ ਨਾ ਐਕਚੁਅਲੀ ਜਾਮ ਬੜਾ ਰਿਹਾ ਰੋਡ ਤੇ, ਬਹੁਤ ਗੱਡੀਆਂ ਦੇ ਮਤਲਬ ਕੋਈ ਫਾਲਟ ਪੈ ਗਿਆ, ਕਿਸੇ ਦਾ ਇੰਜਣ ਦਾ ਪੈ ਗਿਆ, ਕਦੇ ਕਿਸੇ ਦਾ ਪੈ ਗਿਆ। ਉਹ ਪਹਿਲਾਂ ਵੀ ਅਸੀਂ ਦੋ ਗੱਡੀਆਂ ਰੋਡ ਤੇ ਜਿਹੜੀ ਰਾਤ ਦੀਆਂ ਖਰਾਬ ਹੋਈਆਂ ਸੀਆਂ, ਇੱਕ ਗੱਡੀ ਦਾ ਐਕਸਲ ਟੁੱਟ ਗਿਆ, ਉਹ ਐਕਸਲ ਟੁੱਟ ਗਿਆ। ਹੁਣ ਰਾਤ ਮਤਲਬ ਮਾਰਨਿੰਗ ਟਾਈਮ ਉਹਦਾ ਐਕਸਲ ਟੁੱਟ ਗਿਆ। ਹੁਣ ਉਹਦੇ ਜੇਸੀਬੀ ਵੱਡੀ ਮਸ਼ੀਨਾਂ ਮੰਗਵਾਈਆਂ ਨੇ, ਉਹ ਸਾਈਡ ਤੇ ਕਰਵਾ ਕੇ ਆਏ ਆ।
ਸਰ, ਜਿਸ ਤਰ੍ਹਾਂ ਇਹ ਨੈਸ਼ਨਲ ਰੋਡ ਹਾਈਵੇ ਦਾ ਕੰਮ ਚੱਲ ਰਿਹਾ ਹੈ, ਕੀ ਇਹਨਾਂ ਦੀ ਕੋਈ ਰਿਸਪੌਂਸਿਬਿਲਟੀ ਨਹੀਂ ਬਣਦੀ ਸੀ ਵੀ ਇਸ ਦੇ ਬਾਰੇ ਬੈਰੀਕੇਡ ਕੀਤੇ ਜਾਣ?
ਉਹ ਦੇਖ ਰਹੇ ਆ ਜੀ, ਬੁਲਾਇਆ ਉਹਨਾਂ ਨੂੰ ਵੀ, ਬੁਲਾਇਆ ਮੌਕੇ ਤੇ ਦਿਖਾ ਰਹੇ ਉਹਨਾਂ ਨੂੰ ਵੀ ਇਹ ਦੇਖੋ ਕੀ ਹੋਇਆ।
ਸਰ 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 ਇਹ ਇਹ ਗੱਡੀ ਕਿੱਥੋਂ ਆ ਰਹੀ ਸੀ ਤੇ ਕਿੱਥੇ ਜਾ ਰਹੀ ਸੀਗੀ?
ਉਹ ਹਜੇ ਕੁਝ ਨਹੀਂ ਪਤਾ ਲੱਗ ਰਿਹਾ। ਇਹਦਾ ਦੱਸਾਂ ਕੀ ਹੈ, ਪਹਿਲਾਂ ਤਾਂ ਉਹਨੂੰ ਦੇਖੇ ਨੇ, ਉਹ ਬੰਦੇ ਦਾ ਬਚਾਅ ਹੋ ਗਿਆ।
ਕਿੰਨੇ ਜਣੇ ਸੀਗੇ ਗੱਡੀ ਵਿੱਚ?
ਤੇ ਪਤਾ ਲੱਗਿਆ ਕੋਈ ਇਹ ਨੌਜਵਾਨ ਕਿੱਥੇ ਦਾ ਰਹਿਣ ਵਾਲਾ ਸੀ ਸਰ?
ਹਜੇ ਕੁਝ ਨਹੀਂ ਪਤਾ, ਨਹੀਂ ਹਜੇ ਕੁਝ ਮੈਂ ਤੁਹਾਨੂੰ ਦੱਸ ਰਿਹਾ। ਸਾਨੂੰ ਅਸੀਂ ਆਏ ਆ, ਉਹਨਾਂ ਨੂੰ ਬੁਲਾਇਆ।
ਤੇ ਸਰ ਕੋਈ ਕੋਈ
ਸੁਣੋ ਮੇਰੀ ਬੇਨਤੀ, ਗੱਡੀ ਦਾ ਐਡਰੈਸ ਕਢਵਾ ਲਿਆ, ਉਹਨਾਂ ਨੂੰ ਇੰਟੀਮੇਸ਼ਨ ਕਰਤੀ ਆ, ਜਿਹੜੇ ਗੱਡੀ ਆ ਉਹ ਆ ਰਹੇ।
ਕੋਈ ਕੋਈ ਜਾਨੀ ਨੁਕਸਾਨ ਤਾਂ ਨਹੀਂ?
ਜਾਨੀ ਨੁਕਸਾਨ ਕੋਈ ਨਹੀਂ ਹੈ।
ਸਰ, ਕੀ ਲੱਗਦਾ ਨਹੀਂ ਹੈਗਾ ਪ੍ਰਸ਼ਾਸਨਿਕ ਅਣਗਹਿਲੀ ਹੈ, ਕਿਉਂਕਿ ਵਿੱਚ ਝੁੱਗੀ ਵੀ ਬਣੀ ਹੋਈ ਹੈ, ਵਿੱਚ ਰੋਡ ਦੇ ਉੱਤੇ ਕੋਈ ਵੀ ਚੜਾ ਕੇ ਜਾਲੀ ਨਹੀਂ ਲਾਈ, ਕੋਈ ਡਿਵਾਈਡਰ ਨਹੀਂ ਲਾਇਆ ਹੋਇਆ ਰੋਕ ਵਾਸਤੇ?
ਉਹਨਾਂ ਨੂੰ ਹਾਈਵੇ ਵਾਲਿਆਂ ਨੂੰ ਬੁਲਾਇਆ ਜੀ ਇੱਥੇ, ਉਹਨਾਂ ਨੂੰ ਵੀ ਦਿਖਾ ਰਿਹਾ ਮੌਕਾ। ਜਿਹਦੀ ਗਲਤੀ ਹੋਊਗੀ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਠੀਕ ਹੈ ਸਰ, ਠੀਕ ਹੈ ਜੀ।